ਅੱਜ ਸਾਰੇ ਨਵੇਂ ਸਟੱਫ ਦਿਖਾਵਾਂਗੇ ਜੀ, ਜਿੰਮੀ ਚੂ, ਜਾਰਜੱਟ, ਸਿਮਰ, ਅਲੱਗ-ਅਲੱਗ ਸਟੱਫ ਦਿਖਾਵਾਂਗੇ ਤੇ ਰੇਟ ਤੁਹਾਡੇ ਵਾਸਤੇ ਬਹੁਤ ਫਾਇਦੇ ਨਾਲ ਲੈ ਕੇ ਆਏ ਆ। ਬਹੁਤ ਵਧੀਆ ਵਧੀਆ ਆਈਟਮਾਂ। ਆਹ ਦੇਖੋ, ਪੂਰੀ ਸ਼ਾਨਦਾਰ ਕਢਾਈ ਕੀਤੀ ਹੋਈ ਹੈ, ਗਲੇ ਤੇ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ। ਨਾਲ ਇਹਦੇ ਨਵਾਂ ਸ਼ਰੋਸਕੀ ਦਾ ਦੁਪੱਟਾ ਜੀ, ਸ਼ਰੋਸਕੀ ਦਾ ਦੁਪੱਟਾ। ਬਾਜ਼ਾਰ 'ਚ ਜਿਹੜੇ ਸੂਟ ਆਏ 3-3000, 35-3500 ਦੇ ਆ, ਤੁਹਾਡੇ ਵਾਸਤੇ ਉਹ ਅੱਧੇ ਤੋਂ ਵੀ ਅੱਧੇ ਰੇਟਾਂ 'ਚ ਲੈ ਕੇ ਆ ਗਏ। ਆਹ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ ਸਿਰਫ ਤੇ ਸਿਰਫ 900 ਰੁਪਏ 'ਚ। ਇਹ 900 ਰੁਪਏ ਦਾ ਸੂਟ ਪੈਣਾ ਜੀ। ਰੰਗ ਇਹਦੇ 'ਚ ਮਿਲ ਜਾਣਗੇ ਪੂਰੇ ਚਾਰ। 900 ਰੁਪਏ ਦਾ ਸੂਟ ਹੈ, ਸਕਰੀਨਸ਼ਾਟ ਲਈ ਚੱਲਿਓ ਜਿਹੜੇ ਜਿਹੜੇ ਵੀ ਸੂਟ ਤੁਹਾਨੂੰ ਪਸੰਦ ਹੈ। ਆਹ 900 ਰੁਪਏ ਦਾ ਸੂਟ ਹੈ, ਸਕਰੀਨਸ਼ਾਟ ਲੈ ਲਓ ਜਿਹੜਾ ਵੀ ਤੁਸੀਂ ਆਰਡਰ ਕਰਨਾ ਹੈ। ਹੁਣ ਇਸ ਤੋਂ ਬਾਅਦ ਅਗਲਾ ਡਿਜ਼ਾਈਨ ਆ ਗਿਆ ਜੀ। ਆਹ ਅਗਲਾ ਡਿਜ਼ਾਈਨ ਆ ਗਿਆ, ਇਹ ਬਾਜ਼ਾਰ 'ਚ ਘੱਟ ਤੋਂ ਘੱਟ 3000, 3200 ਰੁਪਏ ਦਾ ਡਿਜ਼ਾਈਨ ਹੈ ਜੀ। 3000, 3200 ਰੁਪਏ ਦਾ ਡਿਜ਼ਾਈਨ ਹੈ। ਸੂਟ ਇਹ ਸਿਰਫ ਤੇ ਸਿਰਫ ਤੁਹਾਨੂੰ ਪੈਣਾ ਜੀ 1000 ਰੁਪਏ 'ਚ, 1000 ਰੁਪਏ 'ਚ ਪੈਣਾ। ਨਾਲ ਇਹਦੇ ਸਿਮਰ ਦਾ ਆ ਗਿਆ ਦੁਪੱਟਾ। ਦੁਪੱਟਾ ਚੈੱਕ ਕਰੋ, ਸੂਟ ਦੀ ਕਢਾਈ ਚੈੱਕ ਕਰੋ। ਸੂਟ ਕੋਈ ਵੀ ਕਿਸੇ ਵੀ ਜਗ੍ਹਾ ਤੋਂ ਖਾਲੀ ਨਹੀਂ ਛੱਡਿਆ ਹੋਇਆ, ਪੂਰੀ ਫੁੱਲ ਕਢਾਈ ਕੀਤੀ ਹੋਈ ਹੈ, ਪੂਰੀ ਫੁੱਲ ਕਢਾਈ ਕੀਤੀ ਹੋਈ ਹੈ। ਰੰਗ ਇਹਦੇ 'ਚ ਵੀ ਆ ਗਏ ਚਾਰ, ਇਹਦੇ 'ਚ ਵੀ ਚਾਰ ਰੰਗ ਨੇ। 1000 ਰੁਪਏ ਦੀ ਰੇਂਜ 'ਚ ਹੈ ਜੀ ਸੂਟ, 1000 ਰੁਪਏ ਦੀ ਰੇਂਜ 'ਚ ਜੀ। ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਹੈਗੀ। ਆਹ ਦੇਖੋ ਡਿਜ਼ਾਈਨ, ਬਹੁਤ ਸ਼ਾਨਦਾਰ ਡਿਜ਼ਾਈਨ ਹੈ। ਆਹ ਵਾਲਾ ਵੀ ਡਿਜ਼ਾਈਨ ਦੇਖੋ, ਪੂਰਾ ਵਧੀਆ ਚਿਕਨ ਦਾ ਕੀਤਾ ਹੋਇਆ ਡਿਜ਼ਾਈਨ, ਪੇਂਟ ਦਾ ਆ ਗਿਆ ਕੰਮ, ਨਾਲ ਆ ਗਿਆ ਸ਼ਰੋਸਕੀ ਦਾ ਦੁਪੱਟਾ। ਕਲਰ ਇਹਦੇ ਚ ਨੇ ਜੀ ਤਿੰਨ। ਬਾਜ਼ਾਰ ਦਾ 2000, 2500 ਤੇ ਆਪਾਂ ਰੁਪਈਆ ਸਿਰਫ ਤੇ ਸਿਰਫ 1000 ਲੈਣਾ ਜੀ, 1000 ਰੁਪਈਆ। ਇਸ ਤੋਂ ਬਾਅਦ ਆਹ ਦੇਖੋ ਜੀ, ਜਿੰਮੀ ਚੂ ਸਟੱਫ ਆ ਗਿਆ, ਜਿੰਮੀ ਚੂ ਸਟੱਫ, ਨਾਲ ਇਹਦੇ ਆ ਗਿਆ ਪੂਰਾ ਵਧੀਆ ਸਿਮਰ ਦਾ ਦੁਪੱਟਾ, ਉਹ ਵੀ ਕੱਟ ਵਰਕ ਕੀਤਾ ਹੋਇਆ। ਬਾਜ਼ਾਰ 'ਚ ਦਿੰਦੇ ਆ 2500, 3000 ਦਾ ਸੂਟ, ਆਪਾਂ ਦੇਣਾ 1000 ਰੁਪਏ ਦੀ ਰੇਂਜ 'ਚ ਜੀ। ਰੰਗ ਇਹਦੇ ਮਿਲ ਜਾਣਗੇ ਪੂਰੇ ਚਾਰ, 1000 ਰੁਪਏ ਦੀ ਰੇਂਜ 'ਚ ਰੰਗ ਇਹਦੇ ਮਿਲ ਜਾਣਗੇ ਪੂਰੇ ਚਾਰ। ਇਸ ਤੋਂ ਬਾਅਦ ਆਹ ਦੇਖੋ ਜੀ, ਪੂਰਾ ਵਧੀਆ ਆ ਗਿਆ ਸਿਮਰ ਦਾ ਸੂਟ, ਸਿਮਰ ਦਾ ਕੱਪੜਾ ਆ ਗਿਆ। ਡਿਜ਼ਾਈਨ ਦੇਖੋ ਕਿੱਡਾ ਸ਼ਾਨਦਾਰ ਹੈ, ਸਿਮਰ ਦਾ ਕੱਪੜਾ, ਨਾਲ ਇਹਦੇ ਆ ਗਿਆ ਕੱਟ ਵਰਕ ਦਾ ਦੁਪੱਟਾ। ਰੰਗ ਇਹਦੇ ਵੀ ਮਿਲ ਜਾਣਗੇ ਚਾਰ। ਕੋਈ ਬਾਜ਼ਾਰ 'ਚ 3000, 3500 ਲਾਉਣ ਦੀ ਲੋੜ ਨਹੀਂ, ਇੱਥੋਂ ਆ ਕੇ 1000 ਰੁਪਏ 'ਚ ਆਹ ਸੂਟ ਲੈ ਜਾਓ, 1000 ਰੁਪਏ 'ਚ ਆਹ ਸੂਟ ਲੈ ਜਾਓ ਜੀ। ਸਟੱਫਾਂ ਦੀ ਕੋਈ ਕਮੀ ਨਹੀਂ ਹੈਗੀ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਹੈਗੀ। ਇਸ ਤੋਂ ਬਾਅਦ ਆਹ ਦੇਖੋ ਜੀ, ਕੱਪੜਾ ਆ ਗਿਆ ਗੀਜ਼ਾ ਦਾ, ਗੀਜ਼ਾ ਦਾ ਆ ਗਿਆ ਕੱਪੜਾ, ਨਾਲ ਆ ਗਈ ਕੱਟ ਵਰਕ ਦੀ ਚੁੰਨੀ। ਬਾਜ਼ਾਰ 'ਚ ਇਹ ਸੂਟ 3000, 3500 ਦਾ, ਸੂਟ ਦੇਵਾਂਗੇ 1200 ਰੁਪਏ ਦਾ ਜੀ। 1200 ਰੁਪਏ 'ਚ ਸੂਟ ਮਿਲਣ ਵਾਲਾ ਜੀ। ਵੀਡੀਓ ਨੂੰ ਚਲਦੀ ਚਲਦੀ ਨੂੰ ਕਰੀ ਚੱਲੋ ਸ਼ੇਅਰ, ਆਪਦੇ ਵੀ ਫਾਇਦੇ ਕਰੋ ਤੇ ਬਾਕੀਆਂ ਦੇ ਵੀ ਫਾਇਦੇ ਕਰੋ। ਇਸ ਤੋਂ ਬਾਅਦ ਆਹ ਦੇਖੋ ਜੀ, ਜਾਰਜੱਟ ਦਾ ਸੂਟ ਆ ਗਿਆ, ਜਾਰਜੱਟ ਦਾ, ਨਾਲ ਆ ਗਈ ਪੂਰੀ ਵਧੀਆ ਕੱਢੀ ਹੋਈ ਚੁੰਨੀ। ਜਾਰਜੱਟ ਦਾ ਸੂਟ, ਨਾਲ ਕੱਢੀ ਹੋਈ ਚੁੰਨੀ, ਸੂਟ ਤੇ ਦੇਖੋ ਪੂਰੀ ਭਾਰੀ ਕਢਾਈ। ਬਾਜ਼ਾਰ 'ਚ ਰੇਟ ਹੈ 4000, 4200 ਦਾ, ਸੂਟ ਦੇਵਾਂਗੇ 1400 ਰੁਪਏ ਦਾ ਜੀ।
1400 ਰੁਪਏ ਦਾ ਸੂਟ ਹੈ ਜੀ। ਇਸ ਤੋਂ ਬਾਅਦ ਆਹ ਦੇਖੋ, ਵਰੀਆਂ ਵਾਸਤੇ ਫੈਂਸੀ ਫੈਂਸੀ ਸੂਟ ਲੈਣੇ ਆ ਜਿਨ੍ਹਾਂ ਨੇ, ਵਰੀਆਂ ਵਾਸਤੇ ਫੈਂਸੀ ਫੈਂਸੀ ਸੂਟ ਲੈਣੇ ਆ। ਸੂਟ ਦੀ ਦੇਖੋ ਕਢਾਈ, ਨਾਲ ਦੇਖੋ ਚੁੰਨੀ। ਕੋਈ 8-8000, 7-7000 ਲਾਉਣ ਦੀ ਲੋੜ ਨਹੀਂ, 1400 ਰੁਪਏ ਚ ਆ ਗਿਆ ਸੂਟ ਲੈ ਜਾਓ 1400 ਰੁਪਏ ਚ। ਰੰਗ ਦੇਖੋ ਇਹਦੇ ਪੂਰੇ ਚਾਰ ਮਿਲ ਜਾਣੇ ਆ। 1400 ਰੁਪਏ ਚ ਆਹ ਸੂਟ ਦੇਣ ਜਾ ਰਹੇ ਆ ਜੀ ਤੁਹਾਨੂੰ। ਡਿਜ਼ਾਈਨ ਬਹੁਤ ਨੇ, ਜਲਦੀ ਤੋਂ ਜਲਦੀ ਦੁਕਾਨ ਤੇ ਪਹੁੰਚੋ, ਮੌੜ ਮੰਡੀ, Bajaj fashion house. Design ਤੁਹਾਨੂੰ ਸਾਰੇ ਦਿਖਾਤੇ, ਆਨਲਾਈਨ ਆਰਡਰ ਕਰਨਾ, ਨੰਬਰ ਉੱਪਰ ਆ ਰਿਹਾ ਜੀ।